ਸਿੱਖੀ ਦੇ ਸਿਧਾਂਤ ਨਿਆਰੇ ਭਾਵ ਨਿਆਰਾ ਖਾਲਸਾ, ਗੱਲ ਚੱਲ ਰਹੀ ਹੈ ਸਬਕਾਂਸ਼ੀਅਸ ਮਾਈਂਡ, ਇਹਨੂੰ ਜਾਂ ਇਸ ਤੇ ਜ਼ੋਰ ਦੇਣ ਵਾਲੇ ਇਹ ਮੰਨਦੇ ਹੈ ਕਿ ਬੰਦੇ ਦੇ ਕੰਮ ਕਰਨ ਦੇ ਪਿੱਛੇ ਪ੍ਰੇਰਕ ਸ਼ਕਤੀ ਜਿਹੜੀ ਹੈ, ਉਹ ਸਬਕਾਂਸ਼ੀਅਸ ਮਾਇੰਡ ਦੀ ਬੜੀ ਵੱਡੀ ਭੂਮਿਕਾ ਹੈ, ਬੜਾ ਵੱਡਾ ਉਹਦਾ ਰੋਲ ਹੈ। ਉਹ ਆਪਣੇ ਅੰਦਰ ਵਿਚਾਰ ਇਕੱਠੇ ਕਰਦਾ ਹੈ, ਸੰਕਲਪ ਇਕੱਠੇ ਕਰਦਾ ਹੈ ਤੇ ਉਹਨੂੰ ਰੂਪਮਾਨ ਕਰਨ ਲਈ ਉਹ ਤਿਆਰ ਰਹਿੰਦਾ ਹੈ। ਔਰ ਐਸਾ ਮਨ ਜਿਹੜੀਆਂ ਆਪਣੇ ਅੰਦਰ ਵਿਚਾਰ ਜਾਂ ਸੰਕਲਪ ਇਕੱਠੇ ਕਰਦਾ ਹੈ, ਉਹ ਸੰਸਾਰਿਕ ਸਿੱਖਿਆ ਤੋਂ, ਆਸ-ਪਾਸ ਦੇ ਵਾਤਾਵਰਨ ਤੋਂ ਇਕੱਠਾ ਕਰਦਾ ਹੈ ਤੇ ਉਹਨੂੰ ਰੂਪਮਾਨ ਕਰਦਾ ਹੈ। ਇੱਕ ਗੱਲ ਧਿਆਨ ਰੱਖਿਓ, ਸਬਕਾਂਸ਼ੀਅਸ ਮਾਇੰਡ ਵਾਸਤੇ ਚੰਗੇ ਕੰਮ ਅਤੇ ਬੁਰੇ ਕੰਮਾਂ ਦਾ ਕੋਈ ਭੇਦ ਨਹੀਂ ਹੈ। ਉਹ ਤੁਹਾਡੇ ਅੰਦਰ ਜੋ ਵਿਚਾਰ ਪੈਦਾ ਹੋ ਰਹੇ ਹੈ, ਸਿੱਖਿਆ ਤੋਂ, ਵਾਤਾਵਰਨ ਤੋਂ ਜਾਂ ਤੁਹਾਡੇ ਆਪ ਦੇ ਜੋ ਅੰਦਰੋਂ ਵਿਚਾਰ ਉੱਠੇ, ਉਹਨਾਂ ਰਾਹੀਂ ਜੋ ਸੰਕਲਪ ਇਕੱਠੇ ਹੋਏ, ਉਹਨੂੰ ਰੂਪਮਾਨ ਕਰਨ ਲਈ ਤਿਆਰ ਰਹਿੰਦਾ। ਔਰ ਗੁਰੂ ਸਾਹਿਬ ਸਾਨੂੰ ਦ੍ਰਿੜ ਕਰਾ ਰਹੇ ਹੈ ਕਿ ਮਾੜੇ ਕੰਮ ਜਾਂ ਬੁਰੇ ਕੰਮਾਂ ਦੀ ਮਨ ਨੂੰ ਪ੍ਰੇਰਨਾ ਜਾਂ ਉਹਨੂੰ ਸਿੱਖਿਆ ਹੀ ਨਹੀਂ ਮਿਲਣੀ ਚਾਹੀਦੀ। ਉਹਨੂੰ ਪਹਿਲਾਂ ਸਮਝਾਇਆ ਜਾਵੇ, ਜੈਸਾ ਸੇਵੈ ਤੈਸਾ ਹੋਏ। ਭਾਵ ਬੁਰਾ ਸੋਚੇਗਾ ਤਾਂ ਬੁਰੇ ਰਿਜ਼ਲਟ ਆਣਗੇ। ਸਤਿਗੁਰ ਸੇਵੇ ਸੋ ਜੋਗੀ ਹੋਏ, ਭੈ ਰਚ ਰਹੈ ਸੋ ਨਿਰਭਉ ਹੋਏ, ਜੈਸਾ ਸੇਵੈ ਤੈਸਾ ਹੋਏ। ਕਈ ਵਾਰੀ ਕਈਆਂ ਨੂੰ ਕਹਿੰਦੇ ਸੁਣਿਆ ਹੋਵੇਗਾ ਕਿ ਮੈਂ ਕੰਮ ਕਰਨਾ ਨਹੀਂ ਸੀ ਚਾਹੁੰਦਾ, ਹੋ ਗਿਆ। ਮੇਰਾ ਇੱਕ ਮਿੱਤਰ ਵੀ ਕਹਿ ਰਿਹਾ ਸੀ ਕਿ ਮੈਂ ਸਟੇਜ ਤੇ ਬੋਲ ਰਿਹਾ ਸੀ, ਉਸ ਬੰਦੇ ਵਾਸਤੇ ਮੇਰੇ ਕੋਲੋਂ ਕਹਿ ਹੋ ਗਿਆ। ਕਹਿ ਹੋ ਗਿਆ ਦੇ ਮਗਰ ਜਿਹੜੀ ਪ੍ਰੇਰਨਾ ਸ਼ਕਤੀ ਹੈ, ਉਹ ਅਵਚੇਤਨ ਮਨ ਹੈ। ਔਰ ਅਵਚੇਤਨ ਮਨ ਆਪਣੇ ਅੰਦਰ ਜਿਹੜੀ ਧਾਰਨਾਵਾਂ ਉਹ ਇਕੱਠੀਆਂ ਕਰਦਾ ਹੈ, ਉਹ ਤੁਹਾਡੇ ਜ਼ਿੰਦਗੀ ਵਿੱਚ ਵਿਚਰਨ ਵਾਲੀਆਂ ਉਸ ਦੇ ਪ੍ਰਤੀ ਜੋ ਵਿਚਾਰ ਹੈ, ਉਸੇ ਨੂੰ ਹੀ ਲਾਗੂ ਕਰਨ ਦੀ ਕੋਸ਼ਿਸ਼ ਕਰਦਾ ਹੈ। ਤੇ ਗੁਰਬਾਣੀ ਐਸੇ ਅਵਚੇਤਨ ਮਨ ਨੂੰ, ਸਬਕਾਂਸ਼ੀਅਸ ਮਾਇੰਡ ਨੂੰ ਬੁਰੇ ਕੰਮਾਂ ਤੋਂ ਪਹਿਲੇ ਹੀ ਰੋਕਦਾ ਹੈ। ਪ੍ਰਾਣੀ ਦੇ ਅੰਦਰ ਬੁਰੀਆਂ ਜਾਂ ਬੁਰੇ ਸੰਕਲਪ ਇਕੱਠੇ ਹੋਣ ਤੋਂ ਰੋਕਦਾ ਹੈ। ਪਰ ਕਾ ਬੁਰਾ ਨਾ ਰਾਖੋ ਚੀਤ, ਤੁਮ ਕੋ ਦੁੱਖ ਨਹੀਂ ਭਾਈ ਮੀਤ।
ਦੂਸਰੇ ਦਾ ਬੁਰਾ ਮਨ ਦੇ ਵਿੱਚ ਨਹੀਂ ਰੱਖੇਗਾ, ਤੈਨੂੰ ਕਦੀ ਵੀ ਦੁੱਖ ਨਹੀਂ ਆਣੇ। ਗੁਰੂ ਸਾਹਿਬ ਤਾੜਨਾ ਕਰਦੇ ਕਿ ਜੇਹਾ ਬੀਜੈ ਸੋ ਲਣੈ, ਮੱਥੇ ਜੋ ਲਿਖਿਆਸ। ਤੇਰੇ ਅੰਦਰ ਲਿਖਿਆ ਜਾਣਾ, ਪਰ ਜੋ ਤੂੰ ਬੀਜ ਰਿਹਾ, ਵੱਢਣਾ ਤੇ ਪ੍ਰਾਣੀਆ ਤੈਨੂੰ ਉਹੀ ਪੈਣਾ। ਤੈਨੂੰ ਆਪਣੇ ਅੰਦਰ ਜੋ ਵਿਚਾਰ ਦਿੱਤੇ ਹੈ, ਉਹਨਾਂ ਨੂੰ ਹੀ ਵੱਢਣਾ ਪੈਣਾ ਹੈ। ਤੇ ਸਦ ਚੇਤਨਾ ਜਾਂ ਚੰਗਾ ਸਬਕੌਂਸ਼ੀਅਸ ਮਾਇੰਡ ਨੂੰ ਜੇ ਆਪਾਂ ਘੜਨਾ ਚਾਹੁੰਦੇ ਹਾਂ, ਤਾਂ ਇਹ ਸਦ ਵਿਚਾਰਾਂ ਦੇ ਨਾਲ ਹੀ ਘੜਿਆ ਜਾ ਸਕਦਾ। ਕਰਮ ਕਾਂਡਾਂ ਦੇ ਨਾਲ ਚੰਗਾ ਮਨ, ਚੰਗਾ ਸਬਕੌਂਸ਼ੀਅਸ ਮਾਇੰਡ ਨਹੀਂ ਘੜਿਆ ਜਾ ਸਕਦਾ, ਨਹੀਂ ਬਣਾਇਆ ਜਾ ਸਕਦਾ। ਗੁਰੂ ਸਾਹਿਬ ਦ੍ਰਿੜ ਕਰਾ ਰਹੇ ਹਨ, ਕਰਮ ਧਰਮ ਪਾਖੰਡ ਜੋ ਦੀਸੈ, ਤਿਨ ਜਮ ਜਗਾਤੀ ਲੂਟੈ, ਨਿਰਬਾਨ ਕੀਰਤਨ ਗਾਵੋ ਕਰਤੇ ਕਾ, ਨਿਮਖ ਸਿਮਰਤ ਜਿਤ ਛੂਟੈ। ਇਹ ਮੈਂ ਗੱਲ ਸ਼ੁਰੂ ਤਾਂ ਕੀਤੀ ਕਿ ਮੱਥਾ ਟੇਕਣਾ ਭਾਵ ਗੁਰੂ ਨੂੰ ਨਮਸਕਾਰ ਕਰਨਾ ਕਿਰਿਆ ਕਰਮ ਹੈ ਜਾਂ ਅਧਿਆਤਮ ਕਰਮ ਹੈ। ਦੇਖੋ, ਅਗਰ ਮੱਥਾ ਟੇਕਣ ਦੇ ਮਗਰ ਤੁਸੀਂ ਗੁਰੂ ਦੀ ਸਿੱਖਿਆ ਨੂੰ ਗਾਇਨ ਕਰਕੇ, ਸਰਵਣ ਕਰਕੇ ਧਾਰਨ ਕਰ ਲਿਆ ਔਰ ਫਿਰ ਇਸ ਭਾਵਨਾ ਨੂੰ ਲੈ ਕਰਕੇ ਮੱਥਾ ਟੇਕਦੇ ਹੋ, ਇਹ ਤਾਂ ਅਧਿਆਤਮ ਕਿਰਿਆ ਹੈ। ਤੇ ਜੇ ਦੇਖਾ ਦੇਖੀ ਮੱਥਾ ਟੇਕਿਆ ਜਾ ਰਿਹਾ ਹੈ, ਤਾਂ ਇਹ ਕਿਰਿਆ ਕਰਮ ਵੀ ਹੋ ਸਕਦਾ ਹੈ। ਗੁਰੂ ਸਾਹਿਬ ਸਾਨੂੰ ਦ੍ਰਿੜ ਕਰਾ ਰਹੇ ਹਨ, ਸਤਿਗੁਰ ਨੂੰ ਸਭ ਕੋ ਵੇਖਦਾ, ਜੇਤਾ ਜਗਤ ਸੰਸਾਰ, ਡਿਠੈ ਮੁਕਤ ਨਾ ਹੋਵਈ, ਜਿਚਰ ਸ਼ਬਦ ਨਾ ਕਰੇ ਵਿਚਾਰ। ਭਾਵ ਗੁਰੂ ਦੀ ਸਿੱਖਿਆ ਨੂੰ ਧਾਰਨ ਕਰੇਗਾ, ਮੱਥੇ ਟੇਕੇ ਜਾਣਗੇ। ਸਦ ਅਵਚੇਤਨ ਮਨ ਦਾ ਘੜਨਾ ਜਿਹੜਾ ਹੈ, ਉਹ ਗੁਰੂ ਦੀ ਸਿੱਖਿਆ ਦੇ ਨਾਲ ਹੀ ਘੜਿਆ ਜਾ ਸਕਦਾ ਹੈ, ਗੁਰੂ ਪਿਆਰਿਆਂ ਦੀ ਸੰਗਤ ਦੇ ਵਿੱਚ ਹੀ ਘੜਿਆ ਜਾ ਸਕਦਾ ਹੈ। ਜ਼ਰੂਰੀ ਨਹੀਂ ਕਿ ਗੁਰਬਾਣੀ ਆਪਾਂ ਸੁਣੀ ਹੈ, ਉਹਦੇ ਨਾਲ ਵੀ ਇਹ ਮਨ ਘੜਿਆ ਜਾ ਸਕਦਾ ਹੈ। ਗੁਰਬਾਣੀ ਆਪਾਂ ਪੜ੍ਹੀ ਹੈ, ਉਹਦੇ ਨਾਲ ਵੀ ਘੜਿਆ ਜਾ ਸਕਦਾ ਹੈ। ਸੰਗਤ ਦੇ ਵਿੱਚ ਵਿਚਾਰ ਚਰਚਾ ਕਰਦੇ ਹੋਏ ਵੀ ਇਹ ਸਬਕੌਂਸ਼ੀਅਸ ਮਾਇੰਡ ਘੜਿਆ ਜਾ ਸਕਦਾ ਹੈ। ਕੋਈ ਗਾਵੈ ਕੋ ਸੁਣੈ ਹਰ ਨਾਮਾ ਚਿਤ ਲਾਏ, ਕਹੋ ਕਬੀਰ ਸੰਸਾ ਨਹੀਂ ਅੰਤ ਪਰਮ ਗਤ ਪਾਏ। ਇਹ ਤਾਂ ਕਿਸੇ ਢੰਗ ਨਾਲ ਵੀ ਘੜੀਏ ਇਸ ਮਨ ਨੂੰ, ਇਸ ਮਨ ਨੂੰ ਚੰਗੀ ਪ੍ਰੇਰਨਾ ਦਈਏ। ਇਸੇ ਕਰਕੇ ਹੀ ਸਾਨੂੰ ਬਚਪਨ ਤੋਂ ਇਹ ਪ੍ਰੇਰਨਾ ਦਿੱਤੀ ਜਾਂਦੀ ਰਹੀ ਹੈ ਕਿ ਚੰਗੀ ਸੁਸਾਇਟੀ ਦੇ ਵਿੱਚ ਬੈਠੋ, ਗੁਰਦੁਆਰੇ ਜਾਓ, ਉੱਥੇ ਘੱਟੋ ਘੱਟ ਚੰਗੀਆਂ ਗੱਲਾਂ ਦਾ ਪ੍ਰਵਾਹ ਚੱਲਦਾ ਰਹਿੰਦਾ ਹੈ। ਔਰ ਜਿਹੜਾ ਬੰਦਾ ਲਗਾਤਾਰ ਭਾਵੇਂ ਕਿਰਿਆ ਕਰਮ ਦੇ ਰੂਪ ਵਿੱਚ ਵੀ ਅਗਰ ਗੁਰਦੁਆਰੇ ਜਾ ਰਿਹਾ ਔਰ ਉੱਥੇ ਜਾ ਕਰਕੇ ਉਹਨੂੰ ਗੁਰੂ ਦੀ ਸਿੱਖਿਆ ਮਿਲਦੀ ਹੈ, ਤੇ ਅੰਦਰ ਸਬਕੌਂਸ਼ੀਅਸ ਮਾਇੰਡ ਚੰਗੇ ਰਾਹ ਤੇ ਚੱਲਣ ਲਈ ਘੜਿਆ ਜਾਂਦਾ ਹੈ। ਸੋ ਇਹ ਸਾਨੂੰ ਤਰੀਕਾ ਦੱਸਿਆ ਕਿ ਸਿੱਖ ਸਬਕੌਂਸ਼ੀਅਸ ਮਾਇੰਡ ਦਾ ਵੀ ਗੁਲਾਮ ਨਹੀਂ ਹੈ। ਆਪਣਾ ਸਬਕੌਂਸ਼ੀਅਸ ਮਾਇੰਡ ਵੀ ਉਹ ਗੁਰੂ ਦੀ ਸਿੱਖਿਆ ਵਿੱਚ, ਗੁਰੂ ਦੇ ਪਿਆਰਿਆਂ ਵਿੱਚ ਘੜਦਾ ਹੈ ਔਰ ਉਸ ਤੇ ਉਹ ਚੱਲਦਾ ਹੈ।